ਨਾਜ਼ਰੀਨ, ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ Punjabi Tribune ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਬੀਤੇ ਦਿਨੀ ਪੰਜਾਬ 'ਚ ਆਏ ਹੜ੍ਹਾਂ ਕਾਰਨ ਅਸੀਂ ਪਿਛਲੇ ਦੋ ਪ੍ਰੋਗਰਾਮ ਹੜ੍ਹਾਂ ਦੀ ਸਥਿਤੀ ਬਾਰੇ ਕੀਤੇ ਤੇ ਉਸ ਵਿੱਚ ਅਸੀਂ ਹੜ੍ਹਾਂ ਬਾਰੇ ਆਈਆਂ ਚਿੱਠੀਆਂ ਹੀ ਸ਼ਾਮਲ ਕੀਤੀਆਂ। ਅੱਜ ਅਸੀਂ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ ਕਰ ਰਹੇ ਹਾਂ ਡਾਕਟਰ ਲక్ష్ਮੀ ਨਾਰਾਇਣ ਭੀਖੀ ਦੀ ਚਿੱਠੀ ਨਾਲ, ਜਿਸ ਵਿੱਚ ਉਹਨਾਂ ਕਹਾਣੀ ਤਸਵੀਰ ਬਾਰੇ ਜ਼ਿਕਰ ਕੀਤਾ।
ਹਾਂਜੀ, ਉਹਨਾਂ ਨੂੰ ਡਾਕਟਰ ਧਨਵੰਤ ਕੌਰ ਵੱਲੋਂ ਅਨੁਵਾਦ ਕੀਤੀ ਕਹਾਣੀ ਤਸਵੀਰ ਮਨੁੱਖੀ ਮਨ ਨੂੰ ਝੰਜੋੜਨ ਵਾਲੀ ਜਾਪੀ ਤੇ ਉਹ ਕਹਿੰਦੇ ਨੇ ਕਿ ਥੋੜੇ ਜਿਹੇ ਸ਼ਬਦਾਂ 'ਚ ਇਹ ਕਹਾਣੀ ਬਹੁਤ ਵੱਡਾ ਸੁਨੇਹਾ ਦੇ ਗਈ।
ਅਸਲ ਵਿੱਚ ਇਹ ਕਹਾਣੀ ਉੱਘੇ ਜਾਪਾਨੀ ਕਹਾਣੀਕਾਰ ਯਾਸੂਨਾਰੀ ਕਵਾਬਾਤਾ ਦੀ ਕਹਾਣੀ ਹੈ। ਇਹ ਕਹਾਣੀ 20ਵੀਂ ਸਦੀ ਦੇ ਸ਼ੁਰੂ ਦੇ ਵਿੱਚ ਲਿਖੀ ਹੋਈ ਕਹਾਣੀ ਹੈ, ਪਰ ਇਹ ਕਹਾਣੀ ਅੱਜ ਵੀ ਓਨੀ ਹੀ ਪ੍ਰਸੰਗਿਕ। ਇਸ ਕਹਾਣੀ ਦੀ ਖੂਬਸੂਰਤੀ ਇਹ ਹੈ ਕਿ ਲੇਖਕ ਨੇ ਆਪਣੇ ਵੱਲੋਂ ਪਹਿਲਾ ਇੱਕ ਫਿਕਰਾ ਲਿਖਿਆ, ਬਾਕੀ ਸਾਰੀ ਕਹਾਣੀ ਇਸ ਜਿਹੜਾ ਹੈਗਾ ਕਹਾਣੀ ਦਾ ਮੁੱਖ ਕਿਰਦਾਰ ਉਹਦੇ ਮੂੰਹੋਂ ਤੁਰਦੀ ਹੈ। ਤੇ ਲੇਖਕ ਨੇ ਸ਼ੁਰੂਆਤ ਵਿੱਚ ਲਿਖਿਆ ਇੱਕ ਫਿਕਰਾ, ਹਾਲਾਂਕਿ ਇਹ ਕਹਿਣਾ ਬਦਤਮੀਜ਼ੀ ਹੋਵੇਗੀ, ਪਰ ਸ਼ਾਇਦ ਉਹ ਆਪਣੀ ਬਦਸੂਰਤੀ ਕਰਕੇ ਹੀ ਕਵੀ ਬਣ ਗਿਆ ਸੀ।
ਹਾਂਜੀ, ਤੇ ਇਸੇ ਕਰਕੇ ਉਹ ਜਿਹੜਾ ਕਵੀ ਹੈ ਮੁੱਖ ਪਾਤਰ, ਉਹ ਕਹਿੰਦਾ ਕਿ ਮੈਨੂੰ ਤਸਵੀਰਾਂ ਤੋਂ ਚਿੜ ਸੀ।
ਚਿੜ ਸ਼ਾਇਦ ਇਸ ਕਰਕੇ ਸੀ ਨਾ ਕਿ ਉਹ ਓਨਾ ਸੁਨੱਖਾ ਨਹੀਂ ਸੀ, ਉਹਨੂੰ ਆਪਣੀ ਸ਼ਕਲ ਤਸਵੀਰਾਂ 'ਚ ਦੇਖਣੀ ਚੰਗੀ ਨਹੀਂ ਸੀ ਲੱਗਦੀ।
ਹਾਂਜੀ, ਤੇ ਇਸੇ ਕਰਕੇ ਉਹਨੇ ਕਦੇ ਵੀ ਕੋਈ ਤਸਵੀਰ ਨਹੀਂ ਖਿਚਵਾਈ, ਸਿਰਫ ਆਪਣੀ ਮੰਗਣੀ ਵੇਲੇ ਆਪਣੀ ਮੰਗੇਤਰ ਨਾਲ ਕੁਝ ਤਸਵੀਰਾਂ ਖਿਚਵਾਈਆਂ ਸੀ।
ਹੂੰ ਹੂੰ
ਉਹਨਾਂ ਚੋਂ ਇੱਕ ਤਸਵੀਰ 'ਚ ਤਾਂ ਉਹਦੀ ਮੰਗੇਤਰ ਤੇ ਉਹ ਮੰਗੇਤਰ ਦੀ ਭੈਣ ਦੋਵੇਂ ਨੇ ਉਸ ਨਾਲ, ਤੇ ਦੂਸਰੀ ਜਿਹੜੀ ਤਸਵੀਰ ਹੈ ਉਹਦੀ ਆਪਣੀ ਮੰਗੇਤਰ ਨਾਲ ਸੀ। ਤੇ ਫਿਰ ਕੀ ਹੋਇਆ ਕਿ ਇੱਕ ਦਿਨ ਕਿਸੇ ਰਸਾਲੇ ਵਾਲੇ ਨੇ ਕਵੀ ਦੀ ਤਸਵੀਰ ਮੰਗੀ।
ਇਹ ਮੇਰੇ ਖਿਆਲ ਉਸ ਤੋਂ ਬਾਅਦ ਕਵੀ ਬਣ ਗਿਆ ਸੀਗਾ।
ਹਾਂਜੀ।
ਹਾਂ।
ਤਾਂ ਉਹਨੇ ਕੀ ਕੀਤਾ ਕਿ ਜਿਹੜੀ ਉਹਦੀ ਮੰਗੇਤਰ ਤੇ ਮੰਗੇਤਰ ਦੀ ਭੈਣ ਨਾਲ ਜਿਹੜੀ ਤਸਵੀਰ ਸੀ, ਉਹਦੇ ਚੋਂ ਆਪਣੀ ਤਸਵੀਰ ਕੱਟ ਕੇ ਉਹਨੇ ਰਸਾਲੇ ਵਾਲਿਆਂ ਨੂੰ ਦੇ ਦਿੱਤੀ।
ਅੱਛਾ, ਇਹਦੇ 'ਚ ਇੱਕ ਕਹਾਣੀ 'ਚ ਇਹ ਗੱਲ ਲੱਗਦੀ ਹੈ ਕਿ ਮੰਗੇਤਰ ਦੀਆਂ ਤਸਵੀਰਾਂ ਹੈ ਉਹਦੇ ਨਾਲ ਉਹਦੇ ਕੋਲੇ, ਹੈ ਨਾ, ਜਿਨ੍ਹਾਂ ਨੂੰ ਸਮਝਦਾ ਕਿ ਉਹਦਾ ਬੇਸ਼ਕੀਮਤੀ ਖਜ਼ਾਨਾ ਹੈ, ਪਰ ਉਹ ਲੱਗਦਾ ਹੈ ਕਿ ਉਹਦੀ ਮੰਗੇਤਰ ਹੁਣ ਉਸਦੀ ਜ਼ਿੰਦਗੀ ਦਾ ਹਿੱਸਾ ਨਹੀਂ ਹੈ।
ਜੀ, ਜੀ, ਹਾਂਜੀ, ਤੇ ਇਸ ਤੋਂ ਬਾਅਦ ਇੱਕ ਅਖਬਾਰ ਦੇ ਰਿਪੋਰਟਰ ਨੇ ਕਵੀ ਦੀ ਤਸਵੀਰ ਮੰਗੀ ਤਾਂ ਉਹਨੇ ਆਪਣੀ ਮੰਗੇਤਰ ਨਾਲੋਂ ਆਪਣੀ ਤਸਵੀਰ ਕੱਟ ਕੇ ਉਹਨੂੰ ਦੇ ਦਿੱਤੀ। ਤੇ ਕਵੀ ਕਹਿੰਦਾ ਕਿ ਜਦੋਂ ਕੁੜੀ ਦੀ ਇਕੱਲੀ ਤਸਵੀਰ ਜਿਹੜੀ ਉਹਦੇ ਹੱਥ 'ਚ ਰਹਿ ਗਈ ਨਾ, ਤਾਂ ਉਹਨੂੰ ਬੜੀ ਉਹ ਆਮ ਜਿਹੀ ਲੜਕੀ ਲੱਗੀ।
ਉਹ ਕਹਿੰਦਾ ਕਿ ਮੈਨੂੰ ਲੱਗਿਆ ਕਿ ਬੜੀ ਖੋਖਲੀ ਹੈ।
ਅਸਲ ਦੇ ਵਿੱਚ ਜਦੋਂ ਦੋਨਾਂ ਦਾ ਸਾਥ ਸੀ, ਇਕੱਠੀ ਤਸਵੀਰ ਸੀ, ਉਦੋਂ ਉਹਨੂੰ ਉਹ ਬੜੀ ਖੂਬਸੂਰਤ ਕੁੜੀ ਲੱਗਦੀ ਹੈ, ਕਿਉਂਕਿ ਇੱਕ ਪਹਿਲਾਂ ਉਹਦੀ ਮੰਗਣੀ ਹੋਈ ਹੈ ਉਹਦੇ ਨਾਲ, ਹੈ ਨਾ?
ਜੀ। ਜੀ।
ਤੇ ਉਹ ਕਹਿੰਦਾ ਵੀ ਹੈ ਕਿ ਵੀ ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ 'ਚ ਸ਼ਾਇਦ ਉਸ ਵਰਗੀ ਖੂਬਸੂਰਤ ਜਿਹੜੀ ਹੈ ਕੋਈ ਕੁੜੀ ਜਾਂ ਔਰਤ ਨਾ ਆਏ।
ਹਾਂਜੀ, ਅਸਲ 'ਚ ਗੱਲ ਇਹ ਹੈ ਨਾ ਕਿ ਜਿਹੜਾ ਸਾਂਝ ਦਾ ਜਜ਼ਬਾ ਹੈ ਜਾਂ ਪੁਰਾਣੇ ਜਿਹੜੇ ਚੰਗੇ ਪਲ ਬਿਤਾਏ
ਰਿਸ਼ਤਿਆਂ ਦੀ ਸਾਂਝ ਹੀ ਉਹਨੂੰ ਖੂਬਸੂਰਤ ਬੰਦੇ ਨੂੰ ਬਣਾਉਂਦੀ ਹੈ ਨਾ।
ਜੀ, ਜਿਹੜੀਆਂ ਤਸਵੀਰਾਂ ਇਸੇ ਕਰਕੇ ਸਾਨੂੰ ਖੂਬਸੂਰਤ ਲੱਗਦੀਆਂ ਨੇ ਕਿਉਂਕਿ ਉਹਨਾਂ 'ਚ ਸਾਡੀਆਂ ਚੰਗੀਆਂ ਯਾਦਾਂ ਸ਼ਾਮਿਲ ਹੁੰਦੀਆਂ।
ਜੁੜੀਆਂ ਹੁੰਦੀਆਂ। ਨਹੀਂ, ਜਿਹੜੀਆਂ ਚੰਗੀਆਂ ਯਾਦਾਂ ਜੁੜੀਆਂ ਹੁੰਦੀਆਂ ਉਹ ਬੰਦੇ ਆਪਾਂ ਨੂੰ ਸੋਹਣੇ ਲੱਗਦੇ ਨੇ। ਜੇ ਕੋਈ ਮਾੜੀ ਯਾਦ ਜੁੜੀ ਹੁੰਦੀ ਹੈ, ਉਹ ਨਹੀਂ ਸੋਹਣੇ ਲੱਗਦੇ ਬੰਦੇ।
ਤੇ ਕਵੀ ਜਿਹੜਾ ਹੈ ਉਹ ਕਹਿੰਦਾ ਹੈ ਕਿ ਜੇ ਅਖਬਾਰ ਵਾਲੇ, ਕਹਿੰਦਾ ਮੈਂ ਸੋਚਦਾ, ਉਹਦੀ ਖੁਆਹਿਸ਼ ਹੈ, ਤੇ ਉਹ ਕਹਿੰਦਾ ਕਿ ਜੇ ਅਖਬਾਰ ਵਾਲੇ ਸਾਡੀ ਇਕੱਠਿਆਂ ਦੀ ਤਸਵੀਰ ਛਾਪਣ ਤੇ ਹਾਂਜੀ, ਤੇ ਉਹ ਜਿਹੜੀ ਉਹਦੀ ਸਾਬਕਾ ਮੰਗੇਤਰ ਸੀ ਉਹਨੂੰ ਦੇਖ ਲਵੇ ਤਾਂ ਕੀ ਉਹ ਮੇਰੇ ਕੋਲ ਦੌੜੀ ਆਏਗੀ ਕਿ ਮੈਂ ਤਾਂ ਬਹੁਤ ਚੰਗਾ ਇਨਸਾਨ ਹਾਂ।
ਉਹਦੀ ਖੁਆਇਸ਼ ਹੈ, ਕਿਤੇ, ਹਾਂ, ਉਹਨੂੰ ਇਹੀ ਹੈ ਨਾ ਚੰਗੇ ਹੋਣ ਦਾ, ਉਹਨੂੰ ਲੱਗਦਾ ਕਿ ਉਹਨੂੰ ਉਸ ਮੁਕਾਮ ਤੇ ਪਹੁੰਚੇ ਦੇਖ ਕੇ, ਹੈ ਨਾ, ਕਵੀ ਬਣ ਗਿਆ, ਇਸੇ ਕਰਕੇ ਉਹਦੀਆਂ ਤਸਵੀਰਾਂ ਮੰਗਣ ਆਏ ਨੇ ਰਸਾਲੇ ਵਾਲੇ ਤੇ ਅਖਬਾਰ ਵਾਲੇ, ਹੈ ਨਾ।
ਜੀ।
ਉਹਨੂੰ ਲੱਗਦਾ ਕਿ ਸ਼ਾਇਦ ਉਹਦੀ ਮੰਗੇਤਰ ਦੇ ਦਿਲ ਵਿੱਚ ਆਏ ਕਿ ਉਹ ਕਿੰਨਾ ਚੰਗਾ ਬੰਦਾ ਸੀ, ਹੈ ਨਾ।
ਜੀ।
ਪਸੰਦ ਕੀਤੇ ਜਾਣ ਦੀ, ਚਾਹੇ ਜਾਣ ਦੀ ਇੱਛਾ ਤਾਂ ਹਰ ਮਨੁੱਖ ਦੇ ਮਨ ਦੇ ਵਿੱਚ ਹੁੰਦੀ ਹੈ ਨਾ। ਉਹੀ ਖੁਆਇਸ਼ ਹੈ ਉਹਦੀ ਜਿਹੜੀ ਅਖੀਰ ਦੇ ਵਿੱਚ ਇਸ ਫਿਕਰੇ ਤੋਂ ਜ਼ਾਹਰ ਹੁੰਦੀ ਹੈ।
ਹਾਂਜੀ, ਤੇ ਇਹ ਜਿਹੜੀ ਕਹਾਣੀ ਹੈ ਮਨੁੱਖੀ ਮਨ ਦੀਆਂ ਜਿਹੜੀਆਂ ਗੁੰਝਲਦਾਰ ਪਰਤਾਂ ਨੂੰ ਖੋਲ੍ਹਦੀ ਹੈ।
ਹਾਂ, ਗੁੰਝਲਦਾਰ ਪਰਤਾਂ, ਮਨ ਦੀਆਂ ਅੰਦਰਲੀਆਂ ਪਰਤਾਂ, ਉਹਨਾਂ ਦੀ ਕਹਾਣੀ ਹੈ। ਅੱਛਾ, ਇਹ ਤਾਂ ਕਹਾਣੀ ਦੀ ਗੱਲ ਹੋ ਗਈ। ਫਿਰ ਭੀਖੀ ਹੋਰਾਂ ਨੇ ਕਿਹਾ ਕਿ ਸਾਡੇ ਕੋਲੋਂ ਉਹਨਾਂ ਨੇ ਸਵਾਲ ਪਾਇਆ ਕਿ ਜੀ ਸਾਨੂੰ ਕਵਿਤਾਵਾਂ ਛਾਪਣੀਆਂ ਚਾਹੀਦੀਆਂ ਨੇ, ਤੇ ਕਵਿਤਾਵਾਂ ਤਾਂ ਆਪਾਂ ਛਾਪਦੇ ਹਾਂ।
ਜੀ ਬਿਲਕੁਲ, ਦਸਤਕ ਦੇ ਪੰਨਾ ਨੰਬਰ 3 ਤੇ ਕਵਿਤਾਵਾਂ ਅਸੀਂ ਹਰ ਹਫ਼ਤੇ ਛਾਪਦੇ ਹਾਂ। ਦਰਅਸਲ ਦਸਤਕ ਦੇ ਪੰਨਾ ਨੰਬਰ 3 ਤੇ 4 ਆਨਲਾਈਨ ਨੇ, ਜਿਹੜੇ Punjabi Tribune ਦੀ ਐਪ 'ਚ ਦੇਖੇ ਜਾ ਸਕਦੇ ਨੇ। ਇਸ ਦੇ ਨਾਲ ਹੀ ਅਦਬੀ ਰੰਗ ਪੰਨਾ ਜਿਹੜਾ ਸਾਡਾ ਵੀਰਵਾਰ ਨੂੰ ਛਪਦਾ, ਉਸ 'ਚ ਕਵਿਤਾਵਾਂ ਤੇ ਕਹਾਣੀਆਂ ਆਉਂਦੀਆਂ ਨੇ, ਇਹ ਪੰਨਾ ਵੀ ਆਨਲਾਈਨ ਹੈ।
ਮੇਰਾ ਖਿਆਲ ਹੈ ਆਨਲਾਈਨ ਹੋਣ ਕਰਕੇ ਨਾ ਇਹ ਪੰਨੇ ਉਹਨਾਂ ਨੂੰ ਕਵਿਤਾਵਾਂ ਦਾ ਨਹੀਂ ਪਤਾ।
ਹਾਂਜੀ, ਤੇ ਇਸੇ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਦਰਸ਼ਕਾਂ ਤੇ ਪਾਠਕਾਂ ਕੋਲ Punjabi Tribune ਦੀ ਐਪ ਨਹੀਂ, ਉਹ ਆਪਣੇ ਮੋਬਾਈਲ ਫੋਨ 'ਚ ਡਾਊਨਲੋਡ ਕਰ ਸਕਦੇ ਨੇ।
ਤੇ ਫਿਰ ਉੱਥੇ ਤੁਸੀਂ ਕਵਿਤਾ, ਕਹਾਣੀਆਂ ਪੜ੍ਹ ਸਕਦੇ ਹੋ। ਇਹ ਤਾਂ ਹੋ ਗਈ ਜੀ ਇਹਨਾਂ ਦੀ ਕਹਾਣੀ ਬਾਰੇ ਗੱਲ, ਕਵਿਤਾ ਬਾਰੇ ਗੱਲ, ਤੇ ਨਾਲ ਹੀ ਇਹਨਾਂ ਨੇ ਹੜ੍ਹਾਂ ਨਾਲ ਜੁੜੀ ਜਿਹੜੀ ਹੈ ਲੇਖ ਆਪਣਾ ਆਇਆ ਸੀ, ਜਿਹਦੇ 'ਚ ਉਹਦੇ ਕਾਰਨਾਂ ਦਾ ਜ਼ਿਕਰ ਸੀ, ਉਹਦੇ 'ਚ ਇਹਨਾਂ ਨੇ ਕਿਹਾ ਜੀ ਕਿ ਅਮਰਜੀਤ ਸਿੰਘ ਵੜੈਚ ਦਾ ਲੇਖ ਘੱਗਰ ਦਾ ਕਹਿਰ ਤੇ ਸਿਆਸਤਦਾਨ ਉਹਨਾਂ ਨੂੰ ਬੜਾ ਗਿਆਨ ਭਰਪੂਰ ਜਾਪਿਆ ਲੇਖ।
ਅਸਲ 'ਚ ਗੱਲ ਇਹ ਹੈ ਨਾ ਕਿ ਅਮਰਜੀਤ ਸਿੰਘ ਵੜੈਚ ਹੋਰਾਂ ਨੇ ਆਪਣੇ ਲੇਖ 'ਚ ਲਿਖਿਆ ਕਿ ਘਨੌਰ ਨੇੜੇ ਸਰਾਲਾ ਹੈੱਡ ਤੋਂ ਅੱਗੇ ਪੈਂਦੇ ਪਿੰਡ ਕਾਮੀ ਕਲਾਂ ਕੋਲ ਘੱਗਰ ਦਾ ਬੰਨ੍ਹ ਟੁੱਟ ਗਿਆ ਸੀ ਤੇ 3 ਸਾਲਾਂ ਤੋਂ ਇਸ ਦੀ ਮੁਰੰਮਤ ਨਹੀਂ ਸੀ ਹੋਈ।
ਇਹੀ ਕਾਰਨ ਸੀ ਕਿ 29 ਅਗਸਤ ਨੂੰ ਇਸ ਪਾੜ ਚੋਂ ਪਾਣੀ ਨਿਕਲ ਕੇ ਆਲੇ ਦੁਆਲੇ ਦੇ ਪਿੰਡਾਂ 'ਚ ਫੈਲ ਗਿਆ।
ਗੱਲ ਇਹ ਹੈ ਨਾ ਕਿ ਸਿਆਸਤਦਾਨਾਂ ਨੇ ਆਪਣਾ ਵੋਟ ਬੈਂਕ ਪੱਕਾ ਕਰਨ ਲਈ ਵਿਕਾਸ ਕਰਵਾਇਆ।
ਵਿਕਾਸ ਕਾਰਜ ਕਰਾਏ, ਪਰ ਕੁਦਰਤ ਔਰ ਜਿਹੜਾ ਕਹਿ ਲਓ ਤੁਸੀਂ ਵਾਤਾਵਰਣ ਪੱਖੀ ਉਹ ਜਿਹੜਾ ਸੀ ਉਸ ਪਾਸੇ ਧਿਆਨ ਨਹੀਂ ਦਿੱਤਾ।
ਜੀ ਬਿਲਕੁਲ, ਜਿਹੜਾ ਹੁੰਦਾ ਨਾ ਯੋਜਨਾਬੰਦੀ ਤੋਂ ਬਗੈਰ ਵਿਕਾਸ,
ਲੰਮੀ ਯੋਜਨਾਬੰਦੀ ਤੋਂ ਬਗੈਰ ਉਹ ਵਿਕਾਸ ਕਰਾਇਆ ਕਿ ਜਿਹਦਾ ਵੋਟ ਬੈਂਕ ਹੈ ਉਹਨੂੰ ਜਿਹੜੀ ਕੰਮ ਕਿਹਾ ਉਹ ਕਰਵਾ ਲਿਆ ਕਿ ਛੇਤੀ ਛੇਤੀ ਹੋਣਾ ਚਾਹੀਦਾ, ਸਿਰੇ ਚੜ੍ਹਨਾ ਚਾਹੀਦਾ।
ਜੀ,
ਬਾਕੀ ਜਿਹੜੀਆਂ ਨੇਮ ਨੇ ਵਾਤਾਵਰਣ ਵਾਲੇ ਜਾਂ ਕੁਦਰਤ ਨਾਲ ਜੁੜੇ ਜਿਹੜੇ ਪਹਿਲੂ ਨੇ ਉਹਨਾਂ ਨੂੰ ਨਹੀਂ ਧਿਆਨ 'ਚ ਰੱਖਿਆ। ਇਹੀ ਕਾਰਨ ਹੈ ਨਾ, ਉਹਨਾਂ ਨੇ ਵੜੈਚ ਹੋਰਾਂ ਨੇ ਲਿਖਿਆ ਹੈ ਕਿ ਸੜਕਾਂ, ਪੁਲ, ਪੁਲੀਆਂ ਤਾਂ ਅਸੀਂ ਬਣਾ ਦਿੱਤੀਆਂ, ਪਰ ਜਿਹੜੇ ਇਹਨਾਂ ਦੇ ਬੁਨਿਆਦੀ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਸੀ ਉਹਨਾਂ ਦਾ ਧਿਆਨ ਨਹੀਂ ਰੱਖਿਆ ਤੇ ਇਹੀ ਕਾਰਨ ਹੈ ਕਿ ਪਾਣੀ ਦੇ ਵਹਾਅ ਦੇ ਵਿੱਚ ਜਿਹੜੀ ਹੈ ਰੁਕਾਵਟ ਪੈਦਾ ਹੋਈ ਹੈ, ਜੋ ਹੜ੍ਹਾਂ ਦਾ ਕਾਰਨ ਬਣਿਆ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਆਉਣ ਦਾ,
ਕਿਉਂਕਿ ਪਾਣੀ ਨੇ ਤਾਂ ਆਪਣਾ ਰਸਤਾ ਲੈਣਾ ਹੀ ਹੈ।
ਉਹ ਹੱਦਾਂ ਬੰਨੇ ਤੋੜ ਕੇ ਉਹਨੇ ਆਪਣਾ ਰਾਹ ਕੱਢ ਲੈਣਾ।
ਜੀ ਬਿਲਕੁਲ। ਤੇ ਜਿਹੜੀ ਅਗਲੀ ਚਿੱਠੀ ਹੈ ਉਹ ਵੀ ਹੜ੍ਹਾਂ ਨਾਲ ਸੰਬੰਧਿਤ ਹੈ।
ਜੀ।
ਅਮਨਦੀਪ ਕੌਰ ਨੂੰ ਗੁਰਪ੍ਰੀਤ ਸਿੰਘ ਤੂਰ ਦਾ ਲੇਖ ਰਾਵੀ ਦੀਆਂ ਛੱਲਾਂ ਅੱਗੇ ਚੰਗਾ ਲੱਗਿਆ। ਉਹ ਕਹਿੰਦੇ ਨੇ ਕਿ ਲੇਖਕ ਨੇ ਹੜ੍ਹਾਂ ਨਾਲ ਨੁਕਸਾਨੀ ਗਈ ਫਸਲ ਤੇ ਇਸ ਨਾਲ ਕਿਸਾਨਾਂ ਉੱਪਰ ਪਏ ਆਰਥਿਕ ਬੋਝ ਤੇ ਚਿੰਤਾ ਜ਼ਾਹਿਰ ਕੀਤੀ ਹੈ।
ਅਮਨਦੀਪ ਕੌਰ ਹੋਰਾਂ ਨੇ ਤੂਰ ਹੋਰਾਂ ਵੱਲੋਂ ਲੇਖ ਦੇ ਵਿੱਚ ਜਿਹੜਾ ਸਵਾਲ ਉਠਾਇਆ ਗਿਆ ਹੈ ਉਹਨੂੰ ਉਹਨਾਂ ਨੇ ਉਭਾਰ ਕੇ ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ ਹੈ। ਅਮਨਦੀਪ ਕੌਰ ਹੋਰੀ ਕਹਿੰਦੇ ਨੇ ਕਿ ਤੂਰ ਹੋਰਾਂ ਨੇ ਲਿਖਿਆ ਹੈ, ਜੇਕਰ ਬ੍ਰਿਟਿਸ਼ ਹਕੂਮਤ 1876 ਤੋਂ ਲੈ ਕੇ 1878 ਤੱਕ ਪੰਜਾਬ 'ਚ ਪਏ ਕਾਲ ਦਾ ਸਥਾਈ ਹੱਲ ਕੱਢ ਸਕਦੀ ਹੈ। ਸਥਾਈ ਹੱਲ ਉਹਨਾਂ ਨੇ ਇਸ ਤਰ੍ਹਾਂ ਕੱਢਿਆ ਜੀ, ਉਹਨਾਂ ਨੇ ਪੰਜਾਬ ਦੇ ਵਿੱਚ ਸਰਹੰਦ ਨਹਿਰ ਕੱਢ ਕੇ ਤੇ ਨਹਿਰਾਂ ਦਾ ਜਾਲ ਵਿਛਾ ਕੇ ਪੰਜਾਬ ਨੂੰ ਇਹ ਸਮਰੱਥ ਬਣਾਇਆ ਕਿ ਉਹ ਫਸਲਾਂ ਪੈਦਾ ਕਰ ਸਕਣ ਤੇ ਹੜ੍ਹਾਂ ਦੀ ਮਾਰ ਤੋਂ ਪੰਜਾਬ ਦਾ ਬਚਾਅ ਹੋ ਸਕੇ।
ਹਾਂਜੀ, 1882 ਦੀ ਗੱਲ ਹੈ ਇਹ,
ਜਿਸ ਵੇਲੇ ਉਹਨਾਂ ਨੇ ਨਹਿਰਾਂ ਦਾ ਜਾਲ ਵਿਛਾਇਆ, ਯੋਜਨਾਬੰਦੀ ਕਰਨ ਨੂੰ ਥੋੜ੍ਹਾ ਟਾਈਮ ਲੱਗਿਆ ਤੇ 1882 ਚ ਉਹਨਾਂ ਨੇ ਜਿਹੜਾ ਇਹ ਕਾਰਜ ਸ਼ੁਰੂ ਕੀਤਾ।
ਕਾਰਜ ਸ਼ੁਰੂ ਕਰਿਆ।
ਤੇ ਉਹ ਗੱਲ ਉੱਥੇ ਆ ਕੇ ਮੁੱਕਦੀ ਹੈ ਜੀ ਸਵਾਲ, ਉਹ ਕਹਿੰਦੇ ਕਿ ਜੀ ਅੱਜ ਆਜ਼ਾਦੀ ਦੇ 7 ਦਹਾਕੇ ਬਾਅਦ ਵੀ ਅਸੀਂ ਹੜ੍ਹਾਂ ਦਾ ਜਿਹੜਾ ਹੈਗਾ ਸਥਾਈ ਹੱਲ ਕਿਉਂ ਨਹੀਂ ਕੱਢ ਸਕੇ? ਹਰ ਵਾਰੀ ਕਿਉਂ ਸੂਬੇ ਨੂੰ ਹੜ੍ਹਾਂ ਦਾ ਸ਼ਿਕਾਰ ਹੋਣਾ ਪੈਂਦਾ?
ਬਹੁਤ ਵੱਡਾ ਸਵਾਲ ਹੈ।
ਬਿਲਕੁਲ ਜੀ, ਤੇ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਇਹ ਥੋੜ੍ਹ ਚਿਰੀ ਗੱਲ ਨਹੀਂ ਹੈ, ਲੰਮੀ ਯੋਜਨਾਬੰਦੀ ਚਾਹੀਦੀ ਹੈ ਤੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਮਾਹਰਾਂ ਦੀ ਜਿਹੜੀ ਹੈ ਰਾਏ ਦੇ ਨਾਲ।
ਅਗਲੀ ਚਿੱਠੀ ਥੋੜੀ ਵੱਖਰੀ ਰਚਨਾ ਬਾਰੇ ਹੈ, ਪਰ ਜੋ ਅੰਤ 'ਚ ਹੜ੍ਹਾਂ ਨਾਲ ਜੁੜ।
ਹੜ੍ਹਾਂ ਦੇ ਉਹਦੇ ਨਾਲ ਚਾਰ ਜੋੜਦੀ।
ਡਾਕਟਰ ਇਕਬਾਲ ਸਿੰਘ ਸਕਰੌਦੀ ਨੂੰ ਸੁਖਪਾਲ ਕੌਰ ਦੀ ਰਚਨਾ ਔਖੀ ਘੜੀ ਪੜ੍ਹ ਕੇ ਚੰਗਾ ਲੱਗਾ।
ਜੀ।
ਉਹ ਕਹਿੰਦੇ ਨੇ ਕਿ ਲੇਖਕਾਂ ਨੇ ਪਿਛਲੇ ਸਮੇਂ ਦੌਰਾਨ ਆਪਣੇ ਘਰ 'ਚ ਵਾਪਰੀ ਇੱਕ ਘਟਨਾ ਨੂੰ ਬਹੁਤ ਸੁਚੱਜੇ ਢੰਗ ਨਾਲ ਪੇਸ਼ ਕਰਕੇ ਸਮੁੱਚੇ ਸਮਾਜ ਨੂੰ ਸੁਨੇਹਾ ਦਿੱਤਾ ਹੈ ਕਿ ਜਿਵੇਂ ਇੱਕ ਛੋਟੀ ਜਿਹੀ ਚਿੜੀ ਦੇ ਮੁਸ਼ਕਲ ਵਿੱਚ ਫਸ ਜਾਣ ਕਾਰਨ ਹੋਰ ਚਿੜੀਆਂ ਉਸ ਦਾ ਸਾਥ ਦਿੰਦੀਆਂ ਹਨ, ਉਸੇ ਤਰ੍ਹਾਂ ਸੰਕਟ ਸਮੇਂ ਮਨੁੱਖ ਨੂੰ ਵੀ ਦੂਜਿਆਂ ਦੀ ਮਦਦ ਕਰਨ ਲਈ ਅੱਗੇ ਆਉਣਾ ਚਾਹੀਦਾ।
ਅੱਗੇ ਆਉਣਾ ਚਾਹੀਦਾ। ਬਿਲਕੁਲ ਠੀਕ ਜੀ। ਇਹਨਾਂ ਹੜ੍ਹਾਂ ਦੇ ਵਿੱਚ ਤੁਸੀਂ ਦੇਖੋ, ਪੰਜਾਬ, ਜੰਮੂ ਕਸ਼ਮੀਰ ਹੈ ਨਾ, ਉੱਤਰਾਖੰਡ, ਹਿਮਾਚਲ, ਸਾਰੇ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਸੀਗੇ। ਇਹਨਾਂ ਹੜ੍ਹਾਂ ਵਿੱਚ ਪੰਜਾਬੀ ਇੱਕ ਦੂਜੇ ਦੀ ਬਾਂਹ ਬਣੇ ਨੇ ਤੇ ਇੱਕ ਦੂਜੇ ਦੀ ਮਦਦ ਦੇ ਲਈ ਅੱਗੇ ਆਏ ਨੇ।
ਜੀ, ਮਤਲਬ ਵੱਡੀ ਮਿਸਾਲ ਪੇਸ਼ ਕੀਤੀ ਹੈ।
ਬਿਲਕੁਲ। ਅੱਛਾ, ਸਭ ਤੋਂ ਇਹਨਾਂ ਹੜ੍ਹਾਂ ਦੇ ਵਿੱਚ ਗੱਲ ਇਹ ਸੀ ਕਿ ਧਾਰਮਿਕ, ਸਿਆਸੀ ਤੇ ਸੂਬਾਈ ਵਲਗਣਾਂ ਚੋਂ ਨਿਕਲ ਕੇ ਸਾਰੇ ਜਣੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇਕਜੁੱਟ ਹੋ ਕੇ ਅੱਗੇ ਆਏ।
ਤੇ ਸੂਬਾਈ
ਇਹ ਤਸੱਲੀ ਵਾਲੀ ਗੱਲ ਹੈ ਸਭ ਦੇ ਲਈ। ਹੜ੍ਹਾਂ ਤੋਂ ਬਾਅਦ ਵੀ ਲੋਕਾਂ ਦੀ ਜਿਹੜੀ ਇਹ ਮਦਦ ਹੈ, ਇਸੇ ਤਰ੍ਹਾਂ ਹੜ੍ਹ ਪੀੜਤਾਂ ਦੀ ਜਾਰੀ ਰਹਿਣੀ ਚਾਹੀਦੀ ਹੈ,
ਕਿਉਂਕਿ ਇਹ ਥੋੜੇ ਦਿਨਾਂ ਦੀ ਗੱਲ ਨਹੀਂ, ਲੰਮੇ ਸਮੇਂ ਦੀ ਗੱਲ ਹੈ।
ਬਿਲਕੁਲ ਜੀ।
ਇਹ ਤਾਂ ਹੋਈ ਹੜ੍ਹਾਂ ਦੀ ਗੱਲ, ਤੇ ਹੁਣ ਪੰਜਾਬੀ ਯੂਨੀਵਰਸਿਟੀ ਬਾਰੇ ਪ੍ਰੋਫੈਸਰ ਭੂਰਾ ਸਿੰਘ ਘੁੰਮਣ ਹੋਰਾਂ ਦਾ ਲੇਖ ਛਪਿਆ ਸੀ। ਉਸ ਬਾਰੇ ਪਟਿਆਲਾ ਤੋਂ ਡਾਕਟਰ ਹਰਪਾਲ ਸਿੰਘ ਪੰਨੂ ਦਾ ਖਤ ਆਇਆ।
ਖਤ ਤੇ ਇਹ ਪਹਿਲਾਂ ਹੀ ਆਇਆ ਹੋਇਆ ਸੀਗਾ। ਉਹ ਹੜ੍ਹਾਂ ਦੇ ਕਰਕੇ ਨਾ ਪਿਛਲੇ ਦੋ ਪ੍ਰੋਗਰਾਮਾਂ 'ਚ ਹੜ੍ਹਾਂ ਦਾ ਲਗਾਤਾਰ ਆਪਾਂ ਉਸ ਦੀ ਸਥਿਤੀ ਬਾਰੇ ਗੱਲ ਕਰਦੇ ਰਹੇ, ਜਿਸ ਕਰਕੇ ਇਹ ਚਿੱਠੀ ਪੜ੍ਹੀ ਨਹੀਂ ਜਾ ਸਕੀ।
ਡਾਕਟਰ ਹਰਪਾਲ ਸਿੰਘ ਪੰਨੂ ਲਿਖਦੇ ਨੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਬਕਾ ਉਪ ਕੁਲਪਤੀ ਪ੍ਰੋਫੈਸਰ ਭੂਰਾ ਸਿੰਘ ਘੁੰਮਣ ਦਾ ਲੇਖ ਤੱਥਾਂ, ਉਦੇਸ਼ਾਂ ਤੇ ਸੰਭਾਵਨਾਵਾਂ ਨਾਲ ਭਰਪੂਰ ਹੈ।
ਉਹਨਾਂ ਨੇ ਨਾ ਯੂਨੀਵਰਸਿਟੀ ਦੇ ਨਾਲ ਆਪਣੇ ਰਿਸ਼ਤੇ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਭਾਵੁਕ ਚਿੱਠੀ ਲਿਖੀ ਹੈ। ਉਹ ਲਿਖਦੇ ਨੇ, ਮੈਂ ਇਸ ਯੂਨੀਵਰਸਿਟੀ ਦਾ ਵਿਦਿਆਰਥੀ, ਖੋਜਾਰਥੀ ਅਤੇ ਅਧਿਆਪਕ ਰਿਹਾ ਹਾਂ। ਇਸ ਦਾ ਜਲਵਾ ਅਤੇ ਪਤਨ ਦੋਵੇਂ ਦੇਖੇ ਨੇ। ਕੁਝ ਵਾਈਸ ਚਾਂਸਲਰ ਅਜਿਹੇ ਨਿਯੁਕਤ ਹੋਏ ਜਿਨ੍ਹਾਂ ਨੇ ਬਿਨਾਂ ਕਿਸੇ ਯੋਜਨਾ ਜਾਂ ਲੋੜ ਦੇ ਭਰਤੀਆਂ ਕੀਤੀਆਂ, ਇਮਾਰਤਾਂ ਉਸਾਰੀਆਂ। ਤੇ ਸਾਰੇ ਯੂਨੀਵਰਸਿਟੀ ਦੀ ਜਿਹੜੀ ਸਥਿਤੀ ਹੈ ਨਾ ਮੌਜੂਦਾ, ਉਹਦੇ ਬਾਰੇ ਉਹ ਸ਼ੇਖ ਸਾਦੀ ਦੇ ਵਾਕ ਦੇ ਨਾਲ ਸਾਰਾ ਕੁਝ ਇਹ 'ਚ ਦੱਸਦੇ ਨੇ, ਜਿਹੜੇ ਬੰਦੇ ਦਿਨ ਦਿਹਾੜੇ ਮੁਸ਼ਕ ਕਾਫੂਰ ਦੀਆਂ ਬੱਤੀਆਂ ਬਾਲਦੇ ਨੇ, ਉਹਨਾਂ ਦੀਆਂ ਰਾਤਾਂ ਹਨੇਰੇ ਵਿੱਚ ਗੁਜ਼ਰਨਗੀਆਂ।
ਬੜਾ ਭਾਵਪੂਰਤ ਵਾਕ ਹੈ ਤੇ ਡਾਕਟਰ ਪੰਨੂ ਨੇ ਸਮੁੱਚੇ ਹਾਲਾਤ ਦਾ ਸਿਰਫ ਇੱਕ ਫਿਕਰੇ 'ਚ ਜ਼ਿਕਰ ਕਰ ਦਿੱਤਾ।
ਸਾਰਾ ਕੁਝ ਹੀ, ਮਤਲਬ ਸਾਰੀ ਸਥਿਤੀ ਇਹਦੇ ਵਿੱਚ ਹੀ ਆ ਗਈ ਹੈ ਜੀ।
ਹਾਂਜੀ, ਤੇ ਇਸ ਦੇ ਨਾਲ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਦੇ ਨਾਲ ਜੁੜੀ ਇੱਕ ਯਾਦ ਹੋਰ ਸਾਂਝੀ ਕੀਤੀ ਹੈ।
ਇੱਕ ਘਟਨਾ ਹੋਰ ਸਾਂਝੀ ਕੀਤੀ। ਬਿਲਕੁਲ ਠੀਕ।
ਉਹ ਕਹਿੰਦੇ ਕਿ ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਛੱਡ ਕੇ ਕੇਂਦਰੀ ਯੂਨੀਵਰਸਿਟੀ ਬਠਿੰਡਾ 'ਚ ਹਾਜ਼ਰ ਹੋਣਾ ਸੀ ਤਾਂ NOC ਲੈਣ ਵਾਸਤੇ ਪ੍ਰੋਫੈਸਰ ਘੁੰਮਣ ਕੋਲ ਗਿਆ।
ਫਿਰ ਉਹ ਅੱਗੇ ਕਹਿੰਦੇ ਨੇ ਨਾ ਕਿ ਘੁੰਮਣ ਹੋਰਾਂ ਨੇ ਉਹਨਾਂ ਨੂੰ ਕਿਹਾ, ਸਰਟੀਫਿਕੇਟ ਤਾਂ ਦੇ ਦਿਆਂਗੇ, ਪਰ ਯੂਨੀਵਰਸਿਟੀ ਵਿੱਤੀ ਸੰਕਟ 'ਚ ਹੈ, ਕੁਝ ਸਹਾਇਤਾ ਕਰ ਦਿਓ। ਫਿਰ ਡਾਕਟਰ ਪੰਨੂ ਕਹਿੰਦੇ ਨੇ, ਮੈਂ ਖਾਲੀ ਚੈੱਕ ਦਸਤਖਤ ਕਰਕੇ ਉਹਨਾਂ ਹਵਾਲੇ ਕਰ ਦਿੱਤਾ।
ਉਹਨਾਂ ਨੇ ਬਹੁਤੇ ਪੈਸੇ ਨਹੀਂ ਲਏ, ਪਰ ਇਹ ਸੋਚ ਕੇ ਮੇਰੀਆਂ ਅੱਖਾਂ ਭਰ ਆਈਆਂ ਕਿ ਮੇਰੀ ਮਹਿਬੂਬ ਯੂਨੀਵਰਸਿਟੀ ਦਾ ਹਸ਼ਰ ਇਹ ਵੀ ਹੋਣਾ ਸੀ।
ਅਸਲ 'ਚ ਗੱਲ ਇਹ ਹੈ ਨਾ ਕਿ ਇਕੱਲੀ ਪੰਜਾਬੀ ਯੂਨੀਵਰਸਿਟੀ ਨਹੀਂ, ਸਾਡੀਆਂ ਬਹੁਤੀਆਂ ਸਰਕਾਰੀ ਯੂਨੀਵਰਸਿਟੀਆਂ ਤੇ ਕਾਲਜ ਇਹਨਾਂ ਹਾਲਾਤ 'ਚੋਂ ਗੁਜ਼ਰ ਰਹੇ ਨੇ।
ਅੱਛਾ, ਉਹਨਾਂ ਨੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਯੂਨੀਵਰਸਿਟੀ ਕਾਲਜਾਂ ਦੀ ਜਿਹੜੀ ਹਾਲਤ ਹੈ, ਤੇ ਉਹਨਾਂ ਨੇ ਯੂਨੀਵਰਸਿਟੀ ਦੀ ਸਮੁੱਚੀ ਸਥਿਤੀ ਤੇ ਝੂਰਦਿਆਂ ਵੱਖ-ਵੱਖ ਸਮਿਆਂ ਦੀਆਂ ਸਰਕਾਰਾਂ ਤੇ ਸਵਾਲ ਉਠਾਉਂਦਿਆਂ ਮੌਜੂਦਾ ਸਰਕਾਰ ਨੂੰ ਇਸ ਪਾਸੇ ਵਿਸ਼ੇਸ਼ ਧਿਆਨ ਦੇਣ ਲਈ ਕਿਹਾ।
ਜ਼ਰੂਰ ਧਿਆਨ ਦੇਣਾ ਬਣਦਾ, ਕਿਉਂਕਿ ਜੇ ਸਾਡੇ ਸਰਕਾਰੀ ਅਦਾਰੇ, ਸਰਕਾਰੀ ਵਿੱਦਿਅਕ ਅਦਾਰੇ ਪੱਕੇ ਪੈਰੀਂ ਹੋਣਗੇ ਤਾਂ ਸਿੱਖਿਆ ਹਰ ਵਰਗ ਤੱਕ ਪਹੁੰਚ ਸਕੇਗੀ।
ਤੇ ਉਹਨਾਂ ਦੀ ਜਿਹੜੀ ਭਾਵੁਕ ਕਰ ਦੇਣ ਵਾਲੀ ਚਿੱਠੀ ਹੈ ਨਾ, ਯੂਨੀਵਰਸਿਟੀ ਦੇ ਇਹ ਨਹੀਂ ਕਿ ਡਾਕਟਰ ਪੰਨੂ ਇਹ ਮਹਿਸੂਸ ਕਰਦੇ ਨੇ, ਜਿੰਨੇ ਵੀ ਸਾਬਕਾ ਵਿਦਿਆਰਥੀ ਨੇ ਉਹ ਸਾਰੇ ਹੀ ਇੱਦਾਂ ਮਹਿਸੂਸ ਕਰਦੇ ਨੇ ਜਿਨ੍ਹਾਂ ਨੇ ਯੂਨੀਵਰਸਿਟੀ ਦਾ ਜਲੌ ਦੇਖਿਆ ਹੋਇਆ।
ਇਹ ਤਾਂ ਹੋਈ ਯੂਨੀਵਰਸਿਟੀ ਸਿੱਖਿਆ ਦੀ ਗੱਲ।
ਜੀ।
ਸਾਡੀ ਅਗਲੀ ਚਿੱਠੀ ਵੀ ਅਧਿਆਪਕ ਦੀ ਅਹਿਮੀਅਤ ਬਾਰੇ ਦੱਸਦੀ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਕੋਟਲੀ ਅਬਲੂ ਤੋਂ ਮਲਕੀਤ ਸਿੰਘ ਨੂੰ ਕੁਲਵਿੰਦਰ ਸਿੰਘ ਮਲੋਟ ਦੀ ਰਚਨਾ ਰਾਹ ਦਸੇਰਾ ਚੰਗੀ ਲੱਗੀ।
ਜੀ।
ਉਹ ਲਿਖਦੇ ਨੇ ਕਿ ਲੇਖਕ ਨੇ ਜ਼ਿੰਦਗੀ ਵਿੱਚ ਅਧਿਆਪਕ ਦੀ ਭੂਮਿਕਾ ਬਾਰੇ ਦੱਸਦਿਆਂ ਆਪਣੇ ਸੁਹਿਰਦ ਤੇ ਸੁਚੱਜੇ ਅਧਿਆਪਕਾਂ ਦਾ ਬਖੂਬੀ ਜ਼ਿਕਰ ਕੀਤਾ ਹੈ।
ਅਸਲ ਵਿੱਚ ਕੁਲਵਿੰਦਰ ਸਿੰਘ ਮਲੋਟ ਨੇ ਆਪਣੇ ਵਿੱਦਿਅਕ ਸਫ਼ਰ ਦੇ ਵਿੱਚ ਵੱਖ-ਵੱਖ ਸਮੇਂ ਜਿਹੜੇ ਅਹਿਮ ਅਧਿਆਪਕ ਸੀ ਉਹਨਾਂ ਦੀ ਭੂਮਿਕਾ ਦੀ ਨਿਸ਼ਾਨਦੇਹੀ ਕੀਤੀ ਹੈ।
ਹਾਂਜੀ, ਉਹ 10ਵੀਂ ਜਮਾਤ ਤੋਂ ਗੱਲ ਸ਼ੁਰੂ ਕਰਦੇ ਨੇ। ਉਹ ਕਹਿੰਦੇ ਨੇ ਕਿ ਉਹ ਸਾਇੰਸ ਵਿਸ਼ੇ 'ਚ ਕਮਜ਼ੋਰ ਸੀ ਤੇ ਫੇਲ ਹੋਣ ਦੀ ਨੌਬਤ ਤੱਕ ਆ ਗਈ।
ਉਹਨਾਂ ਦੇ ਘਰ ਦੇ ਮੇਰੇ ਖਿਆਲ ਕਿਸੇ ਅਧਿਆਪਕ ਕੋਲ ਉਹਨਾਂ ਨੂੰ ਲੈ ਕੇ ਗਏ ਟਿਊਸ਼ਨ ਵਾਸਤੇ।
ਹਾਂਜੀ, ਉਹਨਾਂ ਦੇ ਮਾਮਾ ਜੀ ਲੈ ਕੇ ਗਏ ਸੀ ਤੇ ਪਰ ਉਹਨਾਂ ਨੇ ਜਦੋਂ ਨੰਬਰ ਦੇਖੇ ਉਹਨਾਂ ਦੇ ਤਾਂ ਤੇ
ਪੇਪਰਾਂ 'ਚ ਸਮਾਂ ਥੋੜਾ ਰਹਿ ਗਿਆ ਸੀ।
ਪੇਪਰਾਂ 'ਚ ਵੀ 2 ਮਹੀਨੇ ਰਹਿੰਦੇ ਸੀ, ਤਾਂ ਉਹਨਾਂ ਨੇ ਇਨਕਾਰ ਕਰਤਾ ਟਿਊਸ਼ਨ ਪੜ੍ਹਾਉਣ ਤੋਂ। ਪਰ ਫਿਰ ਸਬੱਬੀ ਉਹਨਾਂ ਦੇ ਚਾਚਾ ਜੀ ਉਹਨਾਂ ਦੇ ਘਰ ਆਏ।
ਅੱਛਾ, ਉਹ ਅਧਿਆਪਕ ਸੀਗੇ।
ਹਾਂਜੀ, ਉਹ ਵੀ ਸਾਇੰਸ ਅਧਿਆਪਕ ਸੀ। ਤਾਂ ਉਹ ਜਦੋਂ ਘਰਦਿਆਂ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਜੇ ਕੁਝ ਸਮਝਣਾ ਹੈ ਨਾ ਤਾਂ ਮੇਰੇ ਕੋਲੋਂ ਸਮਝ ਲੈ। ਉਹ ਕਹਿੰਦੇ ਕਿ ਮੈਂ ਤਾਪ ਵਾਲਾ ਜਿਹੜਾ ਪਾਠ ਸੀ ਉਹਨਾਂ ਕੋਲ ਲੈ ਗਿਆ।
ਜਿਹਨੂੰ ਟੈਂਪਰੇਚਰ ਕਹਿੰਦੇ ਆਪਾਂ।
ਹਾਂਜੀ, ਬਿਲਕੁਲ। ਤੇ ਉਹ ਉਹਨਾਂ ਕੋਲ ਲੈ ਗਿਆ ਤੇ ਜਿਸ ਤਰੀਕੇ ਨਾਲ ਚਾਚਾ ਜੀ ਨੇ ਉਹ ਸਮਝਾਇਆ ਤਾਂ ਉਹ ਇੱਕ ਮੋਮਬੱਤੀ ਦਾ ਮੋਮਬੱਤੀ ਜਗਾਉਣ ਵਾਂਗ ਸੀ।
ਨਹੀਂ, ਉਹਨਾਂ ਨੂੰ ਲੱਗਿਆ ਨਾ ਕਿ ਜਿਹੜਾ ਵਿੱਦਿਆ ਦਾ ਚਾਨਣ ਉਹਨਾਂ 'ਚ ਸੀ ਉਹੀ ਜਿਹੜੀ ਕਹਿ ਲਓ ਕਿ ਉਹਨਾਂ ਨੂੰ ਇੱਕ ਇੱਕ ਚੀਜ਼ ਉਹਨਾਂ ਨੇ ਸਮਝਾਈ ਸਾਇੰਸ ਬਾਰੇ।
ਜੀ,
ਦੂਜਾ ਸੀ ਕਿ ਇੰਨੇ ਸੌਖੇ ਢੰਗ ਨਾਲ ਸਮਝਾਈ ਉਦਾਹਰਣਾਂ ਦੇ ਕੇ ਕਿ ਉਹਨਾਂ ਦੇ ਮਨ ਦੇ ਵਿੱਚ ਬੈਠ ਗਈਆਂ ਉਹ ਚੀਜ਼ਾਂ।
ਹਾਂਜੀ, ਉਹ ਕਹਿੰਦੇ ਕਿ ਮੇਰੇ ਨਾ 104 ਨੰਬਰ ਆਏ।
ਅੱਛਾ, ਉਹ 104 ਨੰਬਰ ਲਏ, ਚੰਗੇ ਨੰਬਰ ਕਹੇ ਜਾਂਦੇ ਆ 150 ਚੋਂ।
ਜੀ ਬਿਲਕੁਲ।
ਤੇ ਉਹ ਕਹਿੰਦੇ ਜਿਹੜੇ ਅਧਿਆਪਕ ਕੋਲ ਲੈ ਕੇ ਗਏ ਸੀ ਨਾ ਪੜ੍ਹਾਉਣ ਵਾਸਤੇ, ਜਿਹੜਾ ਬੜਾ ਮਸ਼ਹੂਰ ਸੀ, ਜਿਹਨੇ ਮਨਾ ਕਰਤਾ ਸੀਗਾ, ਤੇ ਉਹਦੇ ਜਿਹੜੇ ਵਿਦਿਆਰਥੀ ਸੀ, ਜਿਹੜਾ ਸਭ ਤੋਂ ਵੱਧ ਜਿਸ ਵਿਦਿਆਰਥੀ ਦੇ ਨੰਬਰ ਆਏ ਸੀਗੇ ਉਹ 109 ਸੀਗੇ।
ਜੀ ਬਿਲਕੁਲ।
ਤੇ ਉਸ ਤੋਂ ਬਾਅਦ ਫਿਰ ਉਹ ਯੂਨੀਵਰਸਿਟੀ ਦੇ ਇੱਕ ਅਧਿਆਪਕ ਦੀ ਗੱਲ ਕਰਦੇ ਨੇ ਕਿ ਜਦੋਂ ਐਮਏ ਪੰਜਾਬੀ ਲਈ ਪੰਜਾਬ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਤਾਂ ਉਹਨਾਂ ਨੂੰ ਪੰਜਾਬੀ ਪੜ੍ਹਾਉਂਦੇ ਅਧਿਆਪਕ ਵੀ ਬਹੁਤ ਕਾਬਲ ਸੀ। ਇੰਨੀ ਗੱਲ ਸੀ ਕਿ ਉਹ ਪੀਸੀਪੀ ਲਾਉਣ ਲਈ ਗਏ ਸੀ, ਕਿਉਂਕਿ ਇਹ ਪੱਤਰ ਵਿਹਾਰ ਦੇ ਰਾਹੀਂ ਐਮਏ ਕਰ ਰਹੇ ਸੀ, ਤੇ ਪੀਸੀਪੀ ਦੇ ਵਿੱਚ ਕਲਾਸ 'ਚ ਇੰਨੀ ਭੀੜ ਹੁੰਦੀ ਸੀ ਕਿ ਬੈਂਚ ਤਾਂ ਭਰੇ ਹੁੰਦੇ ਹੀ ਸੀ, ਕੁਝ ਵਿਦਿਆਰਥੀ ਖੜੇ ਹੋ ਕੇ ਵੀ ਉਹਨਾਂ ਦਾ ਲੈਕਚਰ ਸੁਣਦੇ ਸੀ।
ਉਹਨਾਂ ਦਾ ਸੀ ਨਾ, ਕੁਝ ਜਿਹੜੇ ਰੈਗੂਲਰ ਵਿਦਿਆਰਥੀ ਸੀ ਉਹ ਵੀ ਸੁਣਨ ਆ ਜਾਂਦੇ ਸੀਗੇ।
ਹਾਂਜੀ, ਤੇ ਇਸੇ ਤਰ੍ਹਾਂ ਨਾ ਜਿਹੜਾ ਅਧਿਆਪਕ ਹੈ ਉਹ ਵਿਦਿਆਰਥੀ ਦੇ ਭਵਿੱਖ ਦੀ ਮਜ਼ਬੂਤ ਨੀਂਹ ਉਸਾਰਦਾ।
ਅਸਲ 'ਚ ਵਧੀਆ ਤੇ ਚੰਗਾ ਅਧਿਆਪਕ ਉਹੀ ਹੁੰਦਾ ਜਿਹੜਾ ਬੱਚਿਆਂ ਦੇ ਵਿੱਚ ਉਸ ਵਿਸ਼ੇ ਬਾਰੇ ਰੁਚੀ ਪੈਦਾ ਕਰੇ ਤੇ ਰੁਚੀ ਹੀ ਨਾ ਪੈਦਾ ਕਰੇ ਬਲਕਿ ਉਹਨਾਂ ਨੂੰ ਨਾਲ ਨਾਲ ਜ਼ਿੰਦਗੀ ਦੇ ਸਬਕ ਵੀ ਸਿਖਾਏ।
ਜੀ।
ਤੇ ਇਹੋ ਜਿਹਾ ਤੁਹਾਡਾ ਅਧਿਆਪਕ ਜਿਹੜਾ ਉਹੀ ਤੁਹਾਨੂੰ ਸਾਰੀ ਉਮਰ ਯਾਦ ਰਹਿੰਦਾ। ਤੇ ਤੁਸੀਂ ਦੇਖੋ ਕਦਮ ਕਦਮ ਤੇ, ਹੈ ਨਾ, ਜ਼ਿੰਦਗੀ ਦੇ ਅਲੱਗ-ਅਲੱਗ ਪੜਾਅ ਤੇ ਤੁਸੀਂ ਆਪਣੇ ਉਹਨਾਂ ਅਧਿਆਪਕਾਂ ਨੂੰ ਯਾਦ ਕਰਦੇ ਹੋ ਜਿਨ੍ਹਾਂ ਨੇ ਤੁਹਾਨੂੰ ਬਣਾਉਣ ਦੇ ਵਿੱਚ, ਇੱਥੇ ਤੱਕ ਪਹੁੰਚਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੁੰਦੀ ਹੈ।
ਜੀ ਬਿਲਕੁਲ। ਤੇ ਸਾਡੇ ਖ਼ਤ ਪ੍ਰੋਗਰਾਮ 'ਚ ਅਹਿਮ ਭੂਮਿਕਾ ਸਾਡੇ ਦਰਸ਼ਕਾਂ ਤੇ ਪਾਠਕਾਂ ਦੀ ਹੈ, ਤੇ ਮੇਰਾ ਖਿਆਲ ਹੈ ਕਿ ਹੁਣ ਅਸੀਂ ਆਪਣੇ ਦਰਸ਼ਕਾਂ ਦੇ ਨਾਮ ਸਾਂਝੇ ਕਰੀਏ ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਹੁੰਗਾਰਾ ਦਿੱਤਾ ਹੈ।
ਬਿਲਕੁਲ ਜੀ। ਲਓ ਮੈਂ ਉਹਨਾਂ ਦਰਸ਼ਕਾਂ ਦੇ ਨਾਂ ਸਾਂਝੇ ਕਰਦੀ ਹਾਂ ਜੀ। ਇਹ ਨੇ ਜੀ ਰਾਮ ਸਵਰਨ ਲੱਖੇਵਾਲੀ, ਰਾਣਾ ਸਤਦੇਵ ਸਿੰਘ, ਅਨਿਲ ਗੁਪਤਾ, ਗੁਰਤੇਜ ਸਿੰਘ, ਬਲਜਿੰਦਰ ਡੋਗਰਾ, ਸੁਨੀਲ, ਗਗਨਦੀਪ ਕੌਰ, ਸੁਖਪਾਲ ਸਿੰਘ, ਕਮਾਂਡੋ ਕੁਲਦੀਪ, ਸੁਰਿੰਦਰ ਚੌਹਾਨ, ਸ਼ੈਲਜਾ ਕੌਸ਼ਲ ਕੋਛੜ, ਪਵਨ, ਮੇਘਰਾਜ ਜੋਸ਼ੀ, ਅਮਰਜੀਤ ਜੋਸ਼ੀ, ਗੁਰਚਰਨ ਕਾਹਲੋਂ ਸਿਡਨੀ, ਭੁਪਿੰਦਰ ਸੰਧੂ, ਨਿਧੀ ਕੱਕੜ, ਸੁਖਮਨ ਕੌਰ, ਅਮਰਜੀਤ ਸਿੰਘ ਮਾਨ, ਚੰਦਰ ਅਦੀਬ, ਰਾਜਨ ਕੁਮਾਰ, ਵਿਰਦੀ ਗੁਰਨੇਕ, ਬਲਜੀਤ ਸਿੰਘ ਚਾਹਲ, ਐਮ ਐਮ ਉਨੀਕ੍ਰਿਸ਼ਨਨ, ਅਵਤਾਰ ਸਿੰਘ ਪਤੰਗ, ਪਰਮਜੀਤ ਸਿੰਘ ਢੀਂਗਰਾ, ਕੁਲਵੰਤ ਛਾਜਲੀ, ਐਸ ਕੌਰ, ਗੁਰਜੀਤ ਸਿੰਘ, ਰਣਜੀਤ ਸਿੱਧੂ, ਪਰਸ਼ੋਤਮ ਲਾਲ ਮਹਿਤਾ, ਦਲਜੀਤ ਸਿੰਘ ਰਤਨ, ਗੁਰਲਾਲ ਸਿੰਘ, ਮੂਲਚੰਦ ਸ਼ਰਮਾ, ਸੋਮਵੀਰ ਸਿੰਘ, ਪਵਨ ਗੋਇਲ, ਪਰਮਜੀਤ ਢਾਬਾ, ਜਗਦੀਪ ਸਿੰਘ ਝੀਂਗਰਾ, ਜਤਿੰਦਰ ਸ਼ਰਮਾ, ਯਾਦਵਿੰਦਰ ਸਿੰਘ ਕਲੌਲੀ, ਧਰਮਪਾਲ ਸਿੰਘ ਤੂਰ, ਹਰਜੋਤ ਸਿੰਘ ਚਾਨਾ। ਰਵਨੀਤ, ਆਪਣੇ ਦਰਸ਼ਕਾਂ ਦੇ ਨਾਂ ਤੇ ਆਪਾਂ ਲੈ ਲਏ ਜਿਹੜੇ ਪ੍ਰੋਗਰਾਮ ਨੂੰ ਹੁੰਗਾਰਾ ਦਿੰਦੇ ਆ। ਮੇਰਾ ਖਿਆਲ ਹੈ ਕਿ ਤੁਸੀਂ ਬੇਨਤੀ ਵੀ ਕਰਦੇ ਹੋ ਸਾਡੇ ਪ੍ਰੋਗਰਾਮ ਬਾਰੇ ਜਿਹੜੀ ਤੁਸੀਂ ਹਰ ਵਾਰ ਕਰਦੇ ਹੋ।
ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਮੇਰਾ ਖਿਆਲ ਹੈ ਜੀ ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ। ਦਰਸ਼ਕੋ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।